Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 52ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ YouTube channel Navdeep Singh Ludhianvi ਉੱਤੇ। ਜਿਹੜੇ ਮੇਰੇ ਵੀਰ ਪਹਿਲੀ ਵਾਰ ਆਏ ਨੇ ਸਾਡੇ ਚੈਨਲ ਤੇ, ਤਾਂ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਜਿਹੜੇ ਮੇਰੇ ਵੀਰ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ, ਕਿਉਂਕਿ ਅਸੀਂ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਸਿਖਾ ਵੀ ਰਹੇ ਹਾਂ। ਅੱਜ ਤੁਹਾਨੂੰ ਅਸੀਂ ਸੈਮੀ ਪਟਿਆਲਾ ਸ਼ਾਹੀ ਦਸਤਾਰ ਸਜਾ ਕੇ ਦਿਖਾਣੀ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ਉੱਪਰਲੇ ਪਾਸੇ ਪੇਚਾਂ ਦਾ ਗੈਪ ਘੱਟ ਕਰਕੇ ਦਿਖਾਣਾ ਹੈ ਤੇ ਖੱਬੇ ਪਾਸੇ ਵੀ ਪੇਚਾਂ ਦਾ ਗੈਪ ਘੱਟ ਕਰਕੇ ਦਿਖਾਣਾ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਅਸੀਂ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਗਿੱਲਾ ਕੀਤਾ ਹੈ ਲੋੜ ਅਨੁਸਾਰ। ਫਿਰ ਇੱਕ ਪੱਲਾ ਫੜ ਕੇ ਉਹਨੂੰ ਉਂਗਲ ਤੇ ਲਪੇਟ ਲੈਣਾ ਆ ਚੰਗੀ ਤਰ੍ਹਾਂ, ਤਾਂ ਜੋ ਅਸੀਂ ਇਹਨੂੰ ਫੜ ਕੇ ਰੱਖੀਏ ਘੁੱਟ ਕੇ, ਹਿੱਲੇ ਨਾ ਹੱਥ 'ਚੋਂ। ਤੇ ਫਿਰ ਤੁਸੀਂ ਇੱਕ ਪੱਲਾ ਛੱਡ ਕੇ ਤੀਜਾ ਪੱਲਾ ਫੜਨਾ ਆ। ਇਹਦੇ ਨਾਲ ਤੁਹਾਨੂੰ ਆਈਡੀਆ ਮਿਲ ਜਾਏਗਾ ਕਿ ਇਹਨਾਂ ਦੋਨਾਂ ਵਿੱਚੋਂ ਇੱਕ ਲੜ ਤੁਸੀਂ ਬੰਨ੍ਹ ਦੇਣਾ ਆ ਜਾਂ ਕਿਸੇ ਨੂੰ ਫੜਾ ਦੇਣਾ ਆ, ਦੂਜੇ ਪੱਲੇ ਨੂੰ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਅੱਜ ਤੁਹਾਨੂੰ ਪੂਣੀ ਦਾ ਵਿਊ ਥੋੜ੍ਹਾ ਡਿਫਰੈਂਟ ਦੇਵਾਂਗੇ ਅਸੀਂ, ਅਲੱਗ ਸਾਈਡ ਤੋਂ ਵੀਡੀਓ ਬਣਾਈ ਆ ਅੱਜ ਅਸੀਂ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ ਤਾਂ ਜੋ ਤੁਸੀਂ ਵੀ ਕੁਝ ਨਵਾਂ ਸਿੱਖਣਾ ਚਾਹੁੰਦੇ ਹੋ। ਤੇ ਇੱਕ ਗੱਠ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਦੇਣਾ ਹੈ ਤੇ ਫਿਰ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਜਾਣਾ ਆ। ਜਿਹੜਾ ਹਿੱਸਾ ਤੁਸੀਂ ਇੱਕ ਫੜਿਆ ਸੀ ਉਹਨਾਂ 'ਚੋਂ ਇੱਕ ਹਿੱਸਾ ਬੰਨ੍ਹਤਾ ਤੇ ਦੂਜੇ ਨੂੰ ਫੜ ਕੇ ਖਿੱਚ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਸਲਾਈ ਤੁਸੀਂ ਖੱਬੇ ਪਾਸੇ ਰੱਖਣੀ ਹੈ। ਅੱਜ ਮੈਂ ਵਿਊ ਤੁਹਾਨੂੰ ਫਰੰਟ ਤੋਂ ਦੇ ਰਿਹਾ ਪੂਣੀ ਦਾ, ਤਾਂ ਜੋ ਹੱਥਾਂ ਦੀ ਪੋਜੀਸ਼ਨ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ। ਦੋਨਾਂ ਸਾਈਡਾਂ ਤੋਂ ਬਰਾਬਰ ਕੱਪੜਾ ਫੜ ਕੇ ਇਸ ਤਰੀਕੇ ਨਾਲ ਅੰਦਰ ਕਰਨਾ ਹੈ ਪੂਣੀ ਨੂੰ, ਤੇ ਪੂਣੀ ਨੂੰ ਅੰਦਰ ਕਰਦੇ ਹੋਏ ਤੁਸੀਂ ਇਸ ਤਰੀਕੇ ਨਾਲ ਪਿੱਛੇ ਜਾਣਾ ਹੈ। ਇਹਦੇ ਨਾਲ ਤੁਹਾਡੀ ਪੂਣੀ ਦੋਨਾਂ ਸਾਈਡਾਂ ਤੋਂ ਬਰਾਬਰ ਅੰਦਰ ਹੋ ਜਾਵੇਗੀ। ਤੇ ਇੱਕ ਵਾਰੀ ਪੂਣੀ ਨੂੰ ਖਿੱਚ ਲੈਣਾ ਹੈ। ਖਿੱਚ ਕੇ ਉੱਪਰੋਂ ਜੀ ਕੋਈ ਵੀ ਪੱਲੇ ਦੋ ਫੜ ਲੈਣੇ ਆ ਦੋਨਾਂ ਸਾਈਡਾਂ ਤੋਂ, ਫਿਰ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਪਹਿਲਾਂ ਇੱਕ ਵਾਰੀ ਨੋਟ ਕਰ ਲੈਣਾ ਹੈ ਕਿ ਤੁਹਾਡੀ ਪੂਣੀ ਜਿੰਨੀ ਕੁ ਚੌੜੀ ਕੀਤੀ ਹੈ ਨਾ ਤੁਸੀਂ ਦਸਤਾਰ ਸਜਾ ਸਕਦੇ ਹੋ ਤਾਂ ਵੈਲ ਐਂਡ ਗੁੱਡ ਆ, ਕਿਉਂਕਿ ਆਪਾਂ ਸਿੰਪਲ 6 ਪੇਚਾਂ ਵਾਲੀ ਦਸਤਾਰ ਸਜਾ ਕੇ ਦਿਖਾਣੀ ਆ ਤੁਹਾਨੂੰ ਅਸੀਂ। ਤੇ ਇਹਦੇ ਲਈ ਤੁਹਾਨੂੰ ਪੇਚਾਂ ਦਾ ਗੈਪ ਘੱਟ ਰੱਖਣਾ ਹੈ ਤੇ ਪੂਣੀ ਇੰਨੀ ਕੁ ਚੌੜੀ ਹੋਣੀ ਚਾਹੀਦੀ ਹੈ ਕਿ ਜਿੰਨਾ ਤੁਸੀਂ ਇੱਕ ਇੱਕ ਲੜ ਆਸਾਨੀ ਨਾਲ ਬਣਾ ਲਵੋ। ਤੇ ਮੈਨੂੰ ਇੰਨੀ ਕੁ ਪੂਣੀ ਸਫੀਸ਼ੀਐਂਟ ਲੱਗੀ ਆ, ਤੁਸੀਂ ਇਹ ਤੋਂ ਘੱਟ ਜਾਂ ਵੱਧ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਜ਼ਰੂਰੀ ਨਹੀਂ ਹੁੰਦਾ ਕਿ ਉਹ ਚੀਜ਼ਾਂ ਤੁਸੀਂ ਹਮੇਸ਼ਾ ਸਾਰੀਆਂ ਕਾਪੀ ਮਾਰੋ ਜਿਹੜੀਆਂ ਅਸੀਂ ਸਿਖਾ ਰਹੇ ਹਾਂ, ਤੁਸੀਂ ਕੁਝ ਫੇਰ ਬਦਲ ਵੀ ਕਰ ਸਕਦੇ ਹੋ ਆਪਣੇ ਅਕੋਰਡਿੰਗ। ਜਿਹੜੇ ਪੱਲੇ ਤੁਸੀਂ ਪਿੱਛੋਂ ਜੀ ਫੜਦੇ ਆ ਰਹੇ ਸੀਗੇ, ਉਹੀ ਪੱਲੇ ਫੜ ਕੇ ਅਸੀਂ ਅੱਗੇ ਤੱਕ ਪੂਣੀ ਕਰ ਲਈ ਹੋਈ ਹੈ। ਹੁਣ ਤੁਹਾਨੂੰ ਅਸੀਂ ਦਸਤਾਰ ਦਾ ਬੇਸ ਸਜਾ ਕੇ ਦਿਖਾਣਾ ਹੈ। ਸਿੰਪਲ ਜਿੱਦਾਂ ਅਸੀਂ ਸਾਰੀਆਂ ਦਸਤਾਰਾਂ ਲਈ ਬੇਸ ਸਜਾਉਂਦੇ ਹਾਂ, ਖੱਬੇ ਪਾਸੇ ਜੂੜਾ ਸਾਹਿਬ ਕਰਕੇ ਉਸੇ ਤਰੀਕੇ ਨਾਲ ਅਸੀਂ ਬੇਸ ਸਜਾ ਲੈਣਾ ਹੈ। ਬੇਸ ਤੁਹਾਡਾ ਜਿੰਨਾ ਹੋ ਸਕੇ ਉਹਨੂੰ ਨੀਵਾਂ ਸਜਾਉਣਾ ਹੈ ਤੁਸੀਂ, ਕਿਉਂਕਿ ਆਪਾਂ ਖੱਬੇ ਪਾਸੇ ਪੇਚਾਂ ਦਾ ਗੈਪ ਘੱਟ ਰੱਖਣਾ ਹੈ ਤੇ ਦਸਤਾਰ ਨੂੰ ਉੱਪਰ ਨਹੀਂ ਲੈ ਕੇ ਜਾਣਾ। ਜੂੜਾ ਕਰਨ ਤੋਂ ਬਾਅਦ 'ਚੋਂ ਨਾਲ ਕੰਘਾ ਸਾਹਿਬ ਰੱਖ ਲੈਣਾ ਅਸੀਂ, ਤੇ ਉਸ ਤੋਂ ਬਾਅਦ 'ਚੋਂ 1 ਮੀਟਰ ਦਾ ਜਿਹੜਾ ਬੇਸ ਅਸੀਂ ਤੈਅ ਲਗਾ ਕੇ ਰੱਖਿਆ ਆ, ਇਸ ਤਰੀਕੇ ਨਾਲ ਰੱਖਣਾ ਆ। ਇਹਦੀ ਤੈਅ ਇਸ ਤਰੀਕੇ ਨਾਲ ਮੰਨ ਲਿਓ ਕਿ ਦੋਨਾਂ ਸਾਈਡਾਂ ਤੇ ਬਰਾਬਰ ਆਵੇ ਮੱਥੇ ਦੇ ਹਿੱਸੇ ਤੇ ਇਹ। ਤੇ ਉੱਪਰੋਂ ਜੀ 80 ਸੈਂਟੀਮੀਟਰ ਦਾ ਜਿਹੜਾ ਅਸੀਂ ਪਟਕਾ ਸਜਾਉਂਦੇ ਹੁੰਦੇ ਆ, ਉਹਨੂੰ ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੋਂ ਸਹੀ ਕਰ ਲੈਣਾ ਹੈ। ਕੰਨਾਂ ਦੇ ਉੱਪਰੋਂ ਘੁਮਾ ਕੇ ਪਿੱਛੇ ਰੱਖ ਲੈਣਾ ਹੈ, ਪਿੱਛੇ ਦੋ ਗੱਠਾਂ ਮਾਰ ਦੇਣੀਆਂ ਨੇ।
ਤੇ ਪਿੱਛੋਂ ਦੋ ਗੱਠਾਂ ਮਾਰਨੀਆਂ ਨੇ ਢੰਗ ਨਾਲ ਕਿ ਜਿਹੜਾ ਕਿ ਪਟਕਾ ਤੁਹਾਡਾ ਨਾ ਤਾਂ ਜ਼ਿਆਦਾ ਟਾਈਟ ਹੋਵੇ, ਨਾ ਜ਼ਿਆਦਾ ਢਿੱਲਾ ਹੋਵੇ। ਜ਼ਿਆਦਾ ਟਾਈਟ ਬੰਨੋਗੇ ਤਾਂ ਤੁਹਾਡਾ ਸਿਰ ਦਰਦ ਹੋਣਾ ਸ਼ੁਰੂ ਹੋ ਜਾਏਗਾ, ਢਿੱਲਾ ਬੰਨੋਗੇ ਤਾਂ ਤੁਹਾਡੀ ਦਸਤਾਰ ਦੇ ਖਿਸਕਣ ਦੇ ਚਾਂਸ ਹੁੰਦੇ ਰਹਿੰਦੇ ਨੇ। ਤੇ ਬੇਸ ਨੂੰ ਚੰਗੀ ਤਰ੍ਹਾਂ ਸਹੀ ਜਗ੍ਹਾ ਤੇ ਕਰਨਾ ਆ, ਤੇ ਨਾ ਤਾਂ ਮੱਥੇ ਦੇ ਮੂਹਰੇ ਹੋਵੇ ਬੇਸ ਤੇ ਨਾ ਹੀ ਜ਼ਿਆਦਾ ਪਿੱਛੇ ਹੋਵੇ। ਜਿੱਥੋਂ ਆਪਣੀਆਂ ਅੱਖਾਂ ਖਤਮ ਹੋ ਰਹੀਆਂ ਨਾ ਪਿਛਲੇ ਪਾਸੇ ਤੋਂ, ਉੱਥੋਂ ਤੁਹਾਡਾ ਬੇਸ ਲਗਭਗ ਸ਼ੁਰੂ ਹੋਣਾ ਚਾਹੀਦਾ ਆ। ਤੇ ਕੰਨ ਦੇ ਐਨ ਦੋਨਾਂ ਸਾਈਡਾਂ ਤੇ ਬਰਾਬਰ ਹੋਣਾ ਚਾਹੀਦਾ, ਅੱਧਾ ਕੰਨ ਦੇ ਅੱਗੇ, ਅੱਧਾ ਕੰਨ ਦੇ ਪਿੱਛੇ। ਪਿੱਛੋਂ ਜੀ ਇਸ ਤਰੀਕੇ ਨਾਲ ਤੁਸੀਂ ਪੱਲੇ ਨੂੰ ਲੈ ਕੇ ਆਉਣਾ ਆ ਤੇ ਦੋਨਾਂ ਪੱਲਿਆਂ ਨੂੰ ਜੋੜ ਕੇ ਐਦਾਂ ਰੱਖ ਲੈਣਾ ਆ। ਰੱਖਣ ਤੋਂ ਬਾਅਦ 'ਚ ਇਸ ਪੱਲੇ ਨੂੰ ਥੋੜ੍ਹਾ ਜਿਹਾ ਉੱਚਾ ਲਗਾਉਣਾ, ਜ਼ਿਆਦਾ ਉੱਚਾ ਨਹੀਂ ਲਗਾਉਣਾ। ਇਸ ਪੱਲੇ ਨੂੰ ਇੱਕ ਵਾਰੀ ਫੋਲਡ ਕਰਕੇ ਖਿੱਚ ਕੇ ਕੰਨ ਦੇ ਉੱਪਰੋਂ ਜੀ ਲਾ ਦੇਣਾ ਆ। ਇਹ ਪੱਲਾ ਨਾ ਤੁਹਾਡਾ ਪਹਿਲਾ ਲੜ ਖਿਸਕਣ ਨਹੀਂ ਦਿੰਦਾ, ਤਾਂ ਇਹਨੂੰ ਇਸ ਤਰੀਕੇ ਨਾਲ ਲਾਉਂਦੇ ਹਾਂ ਅਸੀਂ। ਤੇ ਜੇ ਕੋਈ ਤੁਹਾਡੇ ਡੁੰਗ ਪੈਣ ਦੀ ਸ਼ੰਕਾ ਵੀ ਹੁੰਦੀ ਹੈ ਨਾ ਇਸ ਜਗ੍ਹਾ ਤੇ, ਤਾਂ ਉਹ ਵੀ ਇਹ ਪਟਕਾ ਪਹਿਲਾਂ ਹੀ ਕਵਰ ਕਰ ਦਿੰਦਾ ਆ। ਇਹ ਇੱਕ ਚੀਜ਼ ਆ ਜਿਹੜੀ ਤੁਹਾਨੂੰ ਕਰਨੀ ਚਾਹੀਦੀ ਹੈ ਕਿ ਤੁਹਾਨੂੰ ਬਾਅਦ ਦੇ ਵਿੱਚ ਦਸਤਾਰ ਦੇ ਵਿੱਚ ਨਾ ਲੀਰਾ ਦੇਣ ਦੀ ਲੋੜ ਨਾ ਪਵੇ। ਤੁਸੀਂ ਜਿਹੜੀ ਅਲੱਗ-ਅਲੱਗ ਲੀਰਾਂ ਪਾਉਣ ਲੱਗ ਜਾਂਦੇ ਨਾ ਦਸਤਾਰ 'ਤੇ, ਕਦੀ ਇੱਥੇ ਕਦੀ ਉੱਧਰ, ਇਹਨਾਂ ਚੀਜ਼ਾਂ ਲਈ ਤੁਸੀਂ ਇਹਨੂੰ ਪਹਿਲਾਂ ਹੀ ਬੇਸ ਨੂੰ ਇਸ ਤਰੀਕੇ ਨਾਲ ਸਹੀ ਕਰੋ ਕਿ ਬਾਅਦ ਦੇ ਵਿੱਚ ਤੁਹਾਡੇ ਕਿਤੇ ਡੁੰਗ ਪਵੇ ਨਾ। ਜੇ ਪੈਂਦਾ ਵੀ ਆ ਤਾਂ ਦਸਤਾਰ ਦੇ ਕੱਪੜੇ 'ਚੋਂ ਹੀ ਐਡਜਸਟ ਕਰਕੇ ਸਹੀ ਕਰੋ ਉਹਨੂੰ। ਉਸ ਤੋਂ ਬਾਅਦ 'ਚੋਂ ਮੇਰੇ ਵੀਰੋ ਤੁਸੀਂ ਕੀ ਕਰਨਾ ਆ, 50 ਲੈਣੀ ਹੈ ਮੈਚਿੰਗ ਦੀ। ਆਪਾਂ ਸ਼ਰਟ ਦੇ ਨਾਲ ਮੈਚਿੰਗ ਕਰਕੇ 50 ਲਈ ਆ। ਜਿੱਦਾਂ ਦੀ ਆਪਣੀ ਪਿਸਤਾ ਜੀ ਕਲਰ ਦੀ ਸ਼ਰਟ ਸੀ, ਉਸੇ ਤਰੀਕੇ ਨਾਲ ਥੋੜ੍ਹੀ ਜਿਹੀ ਲਾਈਟ ਕਲਰ ਦੀ ਆਪਣੀ 50 ਆ। ਉਸ ਤੋਂ ਬਾਅਦ 'ਚੋਂ ਦੇਖ ਲਓ, ਜੇ ਜ਼ਿਆਦਾ ਲੰਬੀ 50 ਹੋਵੇ ਤਾਂ ਅਸੀਂ ਪਿੱਛੇ ਗੱਠ ਨਹੀਂ ਮਾਰਦੇ 50 ਨੂੰ, ਇੱਕ ਪੱਲੇ ਨੂੰ ਨੀਚੇ ਦੇ ਕੇ ਦੂਜੇ ਪੱਲੇ ਨੂੰ ਅਸੀਂ 50 ਦੇ ਅੰਦਰ ਹੀ ਦੇ ਦਈਦਾ। ਤੇ ਐਦਾਂ ਤੁਹਾਡੇ ਜ਼ਿਆਦਾ ਗੱਠਾਂ ਨਾ ਹੋਣ ਕਾਰਨ ਪਿੱਛੇ ਚੁਭਣ ਦਾ ਚਾਂਸ ਹੀ ਨਹੀਂ ਰਹਿੰਦਾ ਫਿਰ 50 ਦੀ ਗੱਠ ਦਾ। ਤੇ ਲਗਭਗ 2.5-3 ਉਂਗਲਾਂ ਦਾ ਗੈਪ ਛੱਡ ਕੇ ਤੁਸੀਂ 50 ਸਜਾ ਲੈਣੀ ਹੈ। ਇੱਥੇ ਵੀ ਤੁਹਾਡੀ ਆਪਣੀ ਮਰਜ਼ੀ ਹੈ, ਜੇ ਤੁਸੀਂ ਜ਼ਿਆਦਾ ਉੱਚੀ ਦਸਤਾਰ ਸਜਾਣੀ ਹੈ ਤਾਂ 3 ਉਂਗਲਾਂ ਦਾ ਗੈਪ ਛੱਡੋ, ਥੋੜ੍ਹੀ ਘੱਟ ਰੱਖਣੀ ਹੈ ਤਾਂ 2.5, ਜੇ ਹੋਰ ਘੱਟ ਰੱਖਣੀ ਹੈ ਤਾਂ 2 ਉਂਗਲਾਂ ਦਾ ਗੈਪ ਛੱਡ ਕੇ 50 ਸਜਾ ਲਵੋ। ਪਹਿਲੇ ਲੜ ਨੂੰ ਅਸੀਂ ਇਸ ਤਰੀਕੇ ਨਾਲ ਮੂੰਹ ਦੇ ਵਿੱਚ ਫੜ ਲੈਣਾ ਹੈ ਕਿ ਤੁਹਾਨੂੰ ਜਿਹਦਾ ਪਤਾ ਹੋਵੇ ਕਿ ਇੰਨਾ ਲੜ ਮੂੰਹ ਦੇ ਵਿੱਚ ਫੜਨ ਨਾਲ ਤੁਹਾਡਾ ਲੜ ਪੂਰਾ ਆ ਜਾਵੇਗਾ। ਹੁਣ ਅਸੀਂ ਪਹਿਲੇ ਪੱਲੇ ਨੂੰ ਖੋਲ੍ਹ ਕੇ ਉੱਪਰਲਾ ਪੱਲਾ ਚੰਗੀ ਤਰ੍ਹਾਂ ਸੱਜੇ ਪਾਸੇ ਨੂੰ ਖੋਲ੍ਹ ਦੇਣਾ ਆ। ਖੋਲ੍ਹ ਕੇ ਇਹਨੂੰ ਦੋ ਵਾਰੀ ਅੰਦਰ ਨੂੰ ਫੋਲਡ ਕਰਨਾ ਹੈ। ਪਹਿਲਾਂ ਇੱਕ ਵਾਰੀ ਫੋਲਡ ਕਰਾਂਗੇ, ਨੀਚੇ ਤੱਕ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ, ਫਿਰ ਇਹਨੂੰ ਦੁਬਾਰਾ ਅੰਦਰ ਨੂੰ ਫੋਲਡ ਕਰਾਂਗੇ। ਇਸ ਤਰੀਕੇ ਨਾਲ ਤੁਹਾਡਾ ਲੜ ਨਾ ਤਾਂ ਜ਼ਿਆਦਾ ਮੋਟਾ ਹੋਵੇਗਾ ਤੇ ਨਾ ਹੀ ਜ਼ਿਆਦਾ ਪਤਲਾ ਹੋਵੇਗਾ, ਬਟ ਬਣੂਗਾ ਉੱਦਾਂ ਦਾ ਲੜ ਕਿ ਰੱਖਣ ਵੇਲੇ ਵੀ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ ਤੇ ਟਿਕਿਆ ਵੀ ਰਹੂਗਾ ਆਪਣੀ ਜਗ੍ਹਾ ਤੇ, ਤੇ ਖਾਸ ਪਤਲਾ ਵੀ ਨਹੀਂ ਲੱਗੂਗਾ। ਇਹਦੇ ਵਿੱਚ ਡੁੰਗ ਵੀ ਨਹੀਂ ਪਊਗਾ ਕਿਸੇ ਤਰੀਕੇ ਦਾ। ਤੇ ਸਹੀ ਤਰੀਕੇ ਨਾਲ ਅੰਦਰੋਂ ਜੀ ਕੱਪੜਾ ਬਾਕੀ ਬਚਦਾ ਕੱਪੜਾ ਅੰਦਰ ਨੂੰ ਫੋਲਡ ਕਰਤਾ ਅਸੀਂ। ਐਦਾਂ ਦੇਖੋ, ਜਿੱਥੋਂ ਆਪਣੀ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੋ ਰਿਹਾ ਉੱਥੇ ਵੀ ਬਣਾਉਣੀ ਹੈ। ਅੱਖ ਦੇਖੋ ਆਪਾਂ ਕਿੰਨੀ ਢਕੀ ਹੈ, ਗੱਲ੍ਹ ਦੇਖੋ ਕਿੰਨੀ ਢਕੀ ਹੈ। ਸਾਫ਼ ਜਿਹਾ ਕਰਕੇ ਲੜ ਨੂੰ ਪਿੱਛੇ ਤੱਕ ਲਾ ਦੇਣਾ ਆ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਸੈਮੀ ਪਟਿਆਲਾ ਸ਼ਾਹੀ ਦਸਤਾਰ ਸਜਾ ਕੇ ਦਿਖਾਣੀ ਹੈ, ਇਹਦੇ ਵਿੱਚ ਪਹਿਲਾ ਪੱਲਾ ਲਗਾਉਣ ਦਾ ਮੈਥਡ ਸੇਮ ਆ, ਹੁਣ ਅਗਲੇ ਪੱਲੇ ਲਗਾਉਣ ਦਾ ਮੈਥਡ ਥੋੜ੍ਹਾ ਜਿਹਾ ਅਲੱਗ ਹੋਵੇਗਾ।
ਸਭ ਤੋਂ ਪਹਿਲਾਂ ਤੁਸੀਂ ਦੋਨੋਂ ਪੱਲੇ ਬਰਾਬਰ ਕਰਨੇ ਆ। ਪਿੱਛੋਂ ਜੀ ਇਸ ਤਰੀਕੇ ਨਾਲ ਉੱਪਰੋਂ ਜੀ ਲੜ ਨੂੰ ਮੋਟਾ ਕਰਕੇ ਅੰਦਰ ਨੂੰ ਪਿੰਚ ਕਰਕੇ ਤੁਸੀਂ ਥੋੜ੍ਹਾ ਜਿਹਾ ਨੀਵਾਂ ਲਾਣਾ ਆ। ਸੈਮੀ ਪਟਿਆਲਾ ਸ਼ਾਹੀ ਦਸਤਾਰ ਸਜਾਉਣ ਲੱਗਿਆ, ਇਸ ਲਈ ਲੜਾਂ ਦਾ ਗੈਪ ਘੱਟ ਹੋਊਗਾ ਉੱਪਰਲੇ ਪਾਸਿਓ ਜੀ। ਤੇ ਇਸ ਤਰੀਕੇ ਨਾਲ ਲੜ ਨੂੰ ਫੜ ਕੇ ਇੱਕ ਵਾਰੀ ਅੰਦਰ ਨੂੰ ਪਿੰਚ ਕਰਨਾ ਹੈ, ਫਿਰ ਖਿੱਚ ਕੇ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਇਸ ਵੀਡੀਓ 'ਚ ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ ਨਾਲ ਦੱਸੀ ਜਾਏਗੀ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਣੀ ਪਵੇਗੀ ਤੁਹਾਨੂੰ। ਤੇ ਪਹਿਲੇ ਦੂਜੇ ਲੜ ਦੇ ਵਿੱਚ ਤੁਸੀਂ ਗੈਪ ਘੱਟ ਰੱਖਣਾ ਆ ਲੜ ਨੂੰ ਸਾਫ਼ ਕਰਨ ਤੋਂ ਬਾਅਦ 'ਚੋਂ। ਦੇਖੋ ਜਿੱਦਾਂ ਮੈਂ ਕਰ ਰਿਹਾ, ਤੁਸੀਂ ਵੀ ਹੂਬਹੂ ਇਸੇ ਤਰੀਕੇ ਨਾਲ ਕਰਨਾ ਹੈ। ਲੜਾਂ ਦਾ ਗੈਪ ਆ ਜਿਹੜਾ ਤੁਸੀਂ ਘੱਟ ਰੱਖਣਾ ਆ। ਜੇ ਤੁਹਾਡਾ ਪੇਚਾਂ ਦਾ ਗੈਪ ਜ਼ਿਆਦਾ ਹੋ ਗਿਆ ਤਾਂ ਉਹ ਪਟਿਆਲਾ ਸ਼ਾਹੀ ਦਸਤਾਰ ਬਣ ਜੂਗੀ। ਤੇ ਪਿੱਛੋਂ ਜੀ ਫਿਰ ਇਸ ਲੜ ਨੂੰ ਪਿੰਚ ਕਰਕੇ ਲਾ ਦੇਣਾ ਆ, ਇਹਦੇ ਨਾਲ ਲੜ ਤੁਹਾਡਾ ਢਿੱਲਾ ਨਹੀਂ ਹੋਵੇਗਾ। ਤੇ ਮੋਹਰਲੇ ਹਿੱਸੇ ਤੋਂ ਦਸਤਾਰ ਜ਼ਿਆਦਾ ਬਾਹਰ ਨੂੰ ਨਾ ਆਵੇ ਤਾਂ ਹਰ ਇੱਕ ਲੜ ਨੂੰ ਲਾਉਣ ਤੋਂ ਬਾਅਦ 'ਚੋਂ ਪਿੰਚ ਵੀ ਕਰ ਦੇਣਾ, ਥੋੜ੍ਹਾ ਅੰਦਰ ਨੂੰ ਦੱਬ ਦੇਣਾ ਆ। ਪਿੱਛੋਂ ਜੀ ਦੋਨੋਂ ਪੱਲੇ ਬਰਾਬਰ ਕਰਕੇ ਇਸ ਤਰੀਕੇ ਨਾਲ ਲੜ ਨੂੰ ਫੋਲਡ ਕਰਕੇ ਲਾ ਦੇਣਾ ਆ। ਹੁਣ ਦੇਖੋ ਪਹਿਲੇ ਦੂਜੇ ਲੜ 'ਚ ਕਿੰਨਾ ਗੈਪ ਆ, ਕਿੰਨਾ ਘੱਟ ਗੈਪ ਰੱਖਿਆ ਨਾ, ਇਹ ਆ ਸੈਮੀ ਪਟਿਆਲਾ ਸ਼ਾਹੀ ਦਸਤਾਰ। ਇਸੇ ਤਰੀਕੇ ਨਾਲ ਤੁਸੀਂ ਗੈਪ ਰੱਖਣਾ ਆ, ਲਗਭਗ ਇੱਕ ਉਂਗਲ ਦਾ ਗੈਪ ਹੋਣਾ ਚਾਹੀਦਾ, ਉਂਗਲ ਦੀ ਮੋਟਾਈ ਜਿੰਨਾ ਗੈਪ ਹੋਣਾ ਚਾਹੀਦਾ ਆ। ਤੇ ਜਿੱਥੇ ਪਹਿਲਾ ਲੜ ਲਾਇਆ ਸੀ ਉੱਥੇ ਹੀ ਇਸ ਲੜ ਨੂੰ ਪਿੰਚ ਕਰਕੇ ਲਾ ਦੇਣਾ ਤੇ ਥੋੜ੍ਹਾ ਦੱਬਾਂਗੇ। ਦੱਬਣ ਨਾਲ ਦਸਤਾਰ ਥੋੜ੍ਹੀ ਜਿਹੀ ਬੈਠ ਜਾਂਦੀ ਆ, ਸੋਹਣੀ ਲੱਗੇਗੀ ਜਦੋਂ ਐਂਡ 'ਤੇ ਸਜਾਵਾਂਗੇ। ਫਿਰ ਸਾਫ਼ ਕਰਕੇ ਇਹਨੂੰ ਦੁਬਾਰਾ ਅੰਦਰ ਨੂੰ ਫੋਲਡ ਕਰ ਦੇਣਾ ਹੈ। ਦੋਨੋਂ ਲੜ ਇੱਕੋ ਜਗ੍ਹਾ 'ਤੇ ਕਰਕੇ ਇਸ ਤਰੀਕੇ ਨਾਲ ਸਿੱਧਾ ਲਾਣਾ ਲੜ ਨੂੰ। ਇਹਨਾਂ ਦੋਨਾਂ ਪੇਚਾਂ 'ਚ ਵੀ ਤੁਸੀਂ ਗੈਪ ਘੱਟ ਰੱਖਣਾ ਹੈ, ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਖੋਲ੍ਹ ਲੈਣਾ ਹੈ ਤੇ ਸਾਫ਼ ਕਰਕੇ ਰੱਖਣਾ ਹੈ। ਜਦੋਂ ਲੜ ਟਾਈਟ ਹੋ ਜਾਵੇ, ਆਪਣੀ ਜਗ੍ਹਾ 'ਤੇ ਬੈਠ ਜਾਵੇ, ਪਿੱਛੇ ਤੱਕ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਤੁਸੀਂ ਪਿੱਛੋਂ ਜੀ ਪਿੰਚ ਕਰ ਦੇਣਾ ਹੈ ਦੋਨਾਂ ਸਾਈਡਾਂ ਤੋਂ। ਐਦਾਂ ਤੁਹਾਡੇ ਲੜ ਟਾਈਟ ਰਹਿਣਗੇ ਪਿੱਛੇ ਤੱਕ। ਫਿਰ ਦੇਖ ਲੈਣਾ ਕਿ ਦਸਤਾਰ ਦਾ ਲੜ ਸਹੀ ਲੱਗਾ ਹੈ। ਹੁਣ ਇਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਟਿਊਟੋਰੀਅਲ ਅਸੀਂ ਇਸ ਲਈ ਦੇ ਰਹੇ ਹਾਂ ਕਿ ਤੁਹਾਨੂੰ ਇੱਕ ਤਾਂ ਫਰਕ ਪਤਾ ਲੱਗ ਜਾਊਗਾ ਤਿੰਨੋਂ ਦਸਤਾਰਾਂ ਦੇ ਵਿੱਚ ਤੇ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਪ੍ਰੈਕਟਿਸ ਕਰ ਸਕਦੇ ਹੋ ਖੁਦ। ਪਹਿਲਾਂ ਮੈਂ ਪਟਿਆਲਾ ਸ਼ਾਹੀ ਤੇ ਪਿਓਰ ਪਟਿਆਲਾ ਸ਼ਾਹੀ ਦਸਤਾਰ ਦਾ ਟਿਊਟੋਰੀਅਲ ਪਾ ਚੁੱਕਾ ਹੋਇਆ। ਸੈਮੀ ਪਟਿਆਲਾ ਸ਼ਾਹੀ ਦਸਤਾਰ ਦਾ ਟਿਊਟੋਰੀਅਲ ਮੈਂ ਨਹੀਂ ਪਾਇਆ ਸੀ, ਇਸ ਲਈ ਤੁਹਾਨੂੰ ਇਹਦਾ ਟਿਊਟੋਰੀਅਲ ਪੂਰੀ ਬਰੀਫਲੀ ਦੇ ਰਿਹਾ ਮੈਂ। ਦੇਖੋ ਹੁਣ ਦੂਜੇ ਤੇ ਤੀਜੇ ਲੜ ਦੇ ਵਿੱਚ ਵੀ ਅਸੀਂ ਕਿੰਨਾ ਘੱਟ ਗੈਪ ਰੱਖਿਆ ਹੈ, ਦੋਨੋਂ ਪੱਲੇ ਬਰਾਬਰ ਕਰਕੇ ਰੱਖੇ ਨੇ ਇਸ ਲੜ ਦੇ ਵਿੱਚ ਵੀ। ਆਰਾਮ ਨਾਲ ਇਹਦੇ ਵਿੱਚ ਵੀ ਤੁਸੀਂ ਪੱਲੇ ਨੂੰ ਸਹੀ ਤਰੀਕੇ ਨਾਲ ਸਾਫ਼ ਕਰ ਲੈਣਾ, ਕੋਈ ਵੀ ਮੋਟਾ ਹਿੱਸਾ ਕੰਨ ਦੇ ਉੱਤੇ ਨਹੀਂ ਆਉਣ ਦੇਣਾ। ਇਸ ਲੜ ਨੂੰ ਵੀ ਤੁਸੀਂ ਉੱਥੇ ਪਿੰਚ ਕਰਕੇ ਰੱਖਣਾ ਹੈ ਜਿੱਥੇ ਬਾਕੀ ਲੜ ਰੱਖੇ ਸੀਗੇ। ਤੇ ਹੁਣ ਜਿਹੜੀ ਇਹ ਸਿਲਾਈ ਸਾਡੇ ਲੜ ਦੇ ਵਿੱਚ ਆਊਗੀ, ਇਹਨੂੰ ਤੁਹਾਨੂੰ ਅਸੀਂ ਗਾਇਬ ਕਰਕੇ ਦਿਖਾਵਾਂਗੇ, ਮਤਲਬ ਕਿ ਲੁਕੋ ਕੇ ਦਿਖਾਵਾਂਗੇ। ਪੱਲੇ ਨੂੰ ਇਸ ਤਰੀਕੇ ਨਾਲ ਉੱਪਰ ਚੱਕ ਦੇਣਾ, ਸਿਲਾਈ ਵਾਲੇ ਨੂੰ ਥੱਲੇ ਖਿੱਚ ਕੇ। ਹੁਣ ਤੁਸੀਂ ਇੱਥੋਂ ਲੜ ਫੋਲਡ ਕਰ ਦੇਣਾ ਹੈ, ਇਹਦੇ ਨਾਲ ਸਿਲਾਈ ਜਿਹੜੀ ਹੈ ਤੁਹਾਡੇ ਲੜਾਂ ਦੇ ਵਿੱਚ ਨਹੀਂ ਆਊਗੀ। ਲੜ ਨੂੰ ਖਿੱਚ ਕੇ ਲਾਣਾ ਹੈ। ਕੋਸ਼ਿਸ਼ ਕਰਨਾ ਹੈ ਜਿੱਦਾਂ ਅਸੀਂ ਦਸਤਾਰ ਨੂੰ ਦੱਬਦੇ ਆ ਰਹੇ ਸੀ ਉੱਦਾਂ ਹੀ ਦੱਬੀਏ ਤੇ ਜਿਹੜਾ ਵੱਟ ਪੈ ਰਿਹਾ ਇਹਨੂੰ ਉੱਪਰ ਨੂੰ ਕੱਢ ਦੇਣਾ ਆ ਕਿ ਜਿਹੜਾ ਅਗਲੇ ਲੜ ਦੇ ਨੀਚੇ ਆ ਕੇ ਲੁਕ ਜਾਵੇ। ਇਸ ਤਰੀਕੇ ਨਾਲ ਹੱਥ ਫੇਰ ਕੇ ਤੁਸੀਂ ਦਸਤਾਰ ਦੇ ਜਿਹੜਾ ਬੈਲੈਂਸ ਆ ਉਹ ਮੇਨਟੇਨ ਕਰਨਾ ਆ। ਬੇਸ ਦਸਤਾਰ ਦੇ ਨੀਚੇ ਹੋਵੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਪੇਚਾਂ ਦਾ ਗੈਪ ਅਸੀਂ ਜ਼ਿਆਦਾ ਨਹੀਂ ਰੱਖਣਾ, ਇਸ ਲਈ ਬੇਸ ਤੁਹਾਡਾ ਜਿੰਨਾ ਹੋ ਸਕੇ ਉਨਾ ਨੀਵਾਂ ਰੱਖਣਾ ਆ। ਪਿੱਛੇ ਤੱਕ ਤੁਸੀਂ ਲੜਾਂ ਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਪਿੰਚ ਕਰ ਦੇਣਾ ਹੈ ਸਹੀ ਤਰੀਕੇ ਨਾਲ। ਤੇ ਹੁਣ ਤੁਸੀਂ ਇਸ ਜਗ੍ਹਾ ਤੋਂ ਦੇਖ ਸਕਦੇ ਹੋ ਆਪਣੀ ਦਸਤਾਰ ਜਿਹੜੇ ਉੱਪਰਲੇ ਪੇਚਾਂ ਦਾ ਗੈਪ ਬਹੁਤ ਘੱਟ ਆ। ਦੋਨੋਂ ਪੱਲੇ ਬਰਾਬਰ ਖੋਲ੍ਹ ਕੇ ਪਿੱਛੋਂ ਜੀ ਇਸ ਤਰੀਕੇ ਨਾਲ ਪਿੰਚ ਕਰ ਲੈਣਾ, ਸਾਫ਼ ਕਰਨਾ ਉੱਪਰੋਂ ਜੀ, ਲੜ ਨੂੰ ਖਿੱਚ ਕੇ ਫਿਰ ਉੱਪਰੋਂ ਜੀ ਫੋਲਡ ਕਰ ਦੇਣਾ ਆ, ਕਿਉਂਕਿ ਮੋਟਾ ਹਿੱਸਾ ਚਾਹੀਦਾ ਸਾਨੂੰ ਉੱਪਰ।
ਤੇ ਫਿਰ ਮੋਟੇ ਪੱਲੇ ਨੂੰ ਉੱਪਰ ਰੱਖ ਕੇ ਅਸੀਂ ਇਸ ਲੜ ਨੂੰ ਖਿੱਚ ਕੇ ਲਾ ਦੇਣਾ ਆ। ਇਸ ਤਰੀਕੇ ਨਾਲ ਤੁਸੀਂ ਲੜ ਨੂੰ ਖੋਲ੍ਹ ਕੇ ਫਿਰ ਦੋਨੋਂ ਪੱਲੇ ਨੀਚੇ ਖਿੱਚ ਲੈਣੇ ਆ। ਕੰਨ ਦੇ ਉੱਪਰ ਕੋਈ ਵੀ ਮੋਟਾ ਪੱਲਾ ਨਾ ਆਵੇ, ਇਸ ਤਰੀਕੇ ਨਾਲ ਲੜ ਨੂੰ ਲਾਣਾ ਆ ਤੁਸੀਂ। ਉੱਪਰਲੀ ਸਾਈਡ ਤੋਂ ਵੀ ਪੇਚਾਂ ਦਾ ਗੈਪ ਘੱਟ ਹੋਵੇ, ਉੱਪਰੋਂ ਜੀ ਲੜ ਨੂੰ ਫੋਲਡ ਕਰਾਂਗੇ 1 ਬਾਏ 1। ਇਸ ਚੀਜ਼ ਨੂੰ ਤੁਸੀਂ ਜ਼ਿਆਦਾ ਧਿਆਨ ਦੇਣਾ ਆ। ਉੱਪਰੋਂ ਵੀ ਲੜ ਸਾਫ਼ ਰਹਿਣ, ਇਸ ਲਈ ਖਿੱਚ ਕੇ ਇਸ ਤਰੀਕੇ ਨਾਲ ਲੜ ਨੂੰ ਸਾਫ਼ ਕਰਨਾ ਆ। ਉੱਪਰਲੇ ਚਾਰ ਪੇਚਾਂ ਦਾ ਤੁਸੀਂ ਗੈਪ ਦੇਖ ਸਕਦੇ ਹੋ, ਬਹੁਤ ਘੱਟ ਰੱਖਿਆ ਅਸੀਂ। ਲਗਭਗ ਦੇਖੋ ਆਪਾਂ ਅੱਖ ਦੇ ਕੋਲ ਕਿੰਨਾ ਲੈ ਕੇ ਆਏ ਆ ਪੇਚ। ਫਿਰ ਇੱਕ ਵਾਰੀ ਇਸ ਪੱਲੇ ਨੂੰ ਫੋਲਡ ਕਰਕੇ ਸਾਫ਼ ਕਰ ਲੈਣਾ ਖਿੱਚ ਕੇ, ਤੇ ਸਾਰੇ ਲੜ ਜਿੱਥੇ ਪਿੰਚ ਕੀਤੇ ਸੀ ਉੱਥੇ ਹੀ ਇਸ ਲੜ ਨੂੰ ਵੀ ਰੱਖਣਾ ਹੈ ਤੇ ਸਾਫ਼ ਕਰਨ ਤੋਂ ਬਾਅਦ ਚ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਆ। ਐਦਾਂ ਤੁਹਾਡੇ ਲੜ ਸਾਰੇ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਦਿਖਦੇ ਪਏ ਨਾ, ਤੁਹਾਡੇ ਵੀ ਇਸੇ ਤਰੀਕੇ ਨਾਲ ਹੋਣੇ ਚਾਹੀਦੇ ਆ। ਆਪਣੇ ਜਿਹੜੇ 6 ਦੇ 6 ਲੜ ਆ ਲਗਭਗ ਸਿੱਧੇ ਜਾਣੇ ਚਾਹੀਦੇ ਆ ਇਹ, ਠੀਕ ਹੈ। ਕੋਈ ਵੀ ਲੜ ਉੱਪਰ ਨੂੰ ਘੁੰਮਦਾ ਨਜ਼ਰ ਨਾ ਆਵੇ ਫਰੰਟ ਤੋਂ। ਆਹ ਦੇਖੋ ਆਪਣਾ ਪੰਜਵਾਂ ਲੜ ਵੀ ਸਿੱਧਾ ਹੀ ਗਿਆ ਨਾ, ਉੱਪਰ ਨੂੰ ਨਹੀਂ ਗਿਆ ਹੈਗਾ, ਪਿੱਛੇ ਜਾ ਕੇ ਥੋੜ੍ਹਾ ਗੋਲ ਹੋਇਆ। ਇਸੇ ਤਰੀਕੇ ਨਾਲ ਤੁਹਾਡਾ ਛੇਵਾਂ ਲੜ ਵੀ ਹੋਣਾ ਚਾਹੀਦਾ ਆ। ਬਸ ਉਹਨੂੰ ਥੋੜ੍ਹਾ ਬਾਅਦ ਦੇ ਵਿੱਚ ਅਸੀਂ ਖੜ੍ਹਾ ਕਰ ਦੇਣਾ ਹੈ ਖੱਬੇ ਪਾਸੇ ਚੁੰਝ ਜਿਹੀ ਬਣਾ ਕੇ। ਪੇਚਾਂ ਦਾ ਜਿਹੜਾ ਗੈਪ ਆ ਉਹ ਤੁਸੀਂ ਲਗਭਗ ਬਰਾਬਰ ਰੱਖਣਾ ਆ, ਕੋਸ਼ਿਸ਼ ਕਰਨਾ ਹੈ। ਪਹਿਲੇ ਦੂਜੇ ਲੜ ਦਾ ਗੈਪ ਅਸੀਂ ਇਸ ਗੱਲ ਕਾਰਨ ਘੱਟ ਰੱਖਿਆ ਕਿਉਂਕਿ ਇਹਦੇ ਵਿੱਚ ਅਸੀਂ ਸਿਲਾਈ ਫੇਰ ਕੇ ਵਧਾ ਦੇਣਾ ਗੈਪ ਨੂੰ। ਪਿਛਲੇ ਹਿੱਸੇ ਤੱਕ ਤੁਸੀਂ ਦੋਨਾਂ ਸਾਈਡਾਂ ਤੋਂ ਲੜ ਨੂੰ ਸਾਫ਼ ਕਰਕੇ ਲਾ ਦੇਣਾ ਆ ਤਾਂ ਜੋ ਅਸੀਂ ਬਾਅਦ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਹੋਰ ਸਾਫ਼ ਕਰ ਸਕੀਏ ਸਿਲਾਈ ਦੀ ਹੈਲਪ ਨਾਲ। ਹੁਣ ਅਸੀਂ ਕੀ ਕਰਨਾ ਆ, ਦੇਖ ਲੈਣਾ ਦਸਤਾਰ ਦੋਨਾਂ ਸਾਈਡਾਂ ਤੋਂ ਸਹੀ ਆ, ਤਾਂ ਹੁਣ ਅਸੀਂ ਛੇਵਾਂ ਲੜ ਲਾਣਾ ਆ। ਇਸ ਲੜ ਨੂੰ ਲਾਉਣ ਲਈ ਤੁਸੀਂ ਬਾਹਰਲੇ ਪੱਲੇ ਨੂੰ ਨੀਚੇ ਤੱਕ ਖੋਲ੍ਹਣਾ ਹੈ, ਅੰਦਰਲੇ ਪੱਲੇ ਨੂੰ ਉੱਪਰ ਚੱਕ ਦੇਣਾ ਆ, ਕਿਉਂਕਿ ਜ਼ਿਆਦਾ ਮੋਟੇ ਕੱਪੜੇ ਦੀ ਲੋੜ ਸਾਨੂੰ ਉੱਪਰਲੇ ਹਿੱਸੇ ਤੇ ਆ। ਪਿੱਛੋਂ ਜੀ ਤੁਸੀਂ ਦੇਖ ਲਓ ਆਪਾਂ ਲੜ ਨੂੰ ਫੋਲਡ ਕਰਤਾ ਹੋਇਆ, ਦੇਖ ਲਓ ਆਪਾਂ ਲੜ ਨੂੰ ਉੱਪਰ ਇਕੱਠਾ ਕਰਤਾ ਨਾ ਇਸ ਜਗ੍ਹਾ ਤੋਂ। ਪਿੱਛੋਂ ਜੀ ਇਸ ਤਰੀਕੇ ਨਾਲ ਪਿੰਚ ਕਰਕੇ ਪੇਚ ਨੂੰ ਲਾ ਦੇਣਾ ਆ। ਪਹਿਲਾਂ ਪੇਚ ਨੂੰ ਅਸੀਂ ਆਪਣੀ ਪੋਜੀਸ਼ਨ ਤੇ ਰੱਖਣਾ ਆ, ਫਿਰ ਉਸ ਤੋਂ ਬਾਅਦ 'ਚ ਉੱਪਰੋਂ ਜੀ ਮੋਟਾ ਕਰਨਾ ਹੈ। ਇਸ ਤਰ੍ਹਾਂ ਲੜ ਨੂੰ ਥੱਲੇ ਖਿੱਚ ਲੈਣਾ ਹੈ। ਖਿੱਚ ਕੇ ਤੁਸੀਂ ਦੋਨਾਂ ਸਾਈਡਾਂ ਤੋਂ ਲਗਭਗ ਅੱਖਾਂ ਬਰਾਬਰ ਕਰ ਦੇਣੀ ਹੈ। ਜਿਹੜਾ ਤੁਹਾਡਾ ਕਲਗੀ ਲੜ ਆ ਉਹ ਇਸ ਲੜ ਤੋਂ ਥੋੜ੍ਹਾ ਜਿਹਾ ਥੱਲੇ ਹੁੰਦਾ ਹਮੇਸ਼ਾ, ਉਹ ਬਸ ਇੱਕ ਤਰ੍ਹਾਂ ਇਹਨੂੰ ਢੱਕਣਾ ਆ, ਉਹ ਸਫਾਈ ਲਈ ਹੁੰਦਾ ਅਖੀਰ ਤੇ। ਤੇ ਇਸ ਜਗ੍ਹਾ ਤੋਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉੱਪਰਲੇ ਪੇਚਾਂ ਦਾ ਗੈਪ ਘੱਟ ਕਰਕੇ ਇਸ ਲੜ ਨੂੰ ਵੀ ਉਸੇ ਜਗ੍ਹਾ ਤੇ ਫੋਲਡ ਕਰਕੇ ਰੱਖ ਦੇਣਾ ਹੈ। ਤੇ ਨਿਚਲੇ ਹਿੱਸੇ ਤੋਂ ਕੋਈ ਵੀ ਪੱਲਾ ਫੜ ਕੇ ਇਹਨੂੰ ਸਾਫ਼ ਕਰ ਲੈਣਾ ਹੈ। ਪਿੱਛੇ ਤੱਕ ਲੜ ਨੂੰ ਸਾਫ਼ ਕਰਨਾ ਹੈ, ਜਿੰਨਾ ਤੁਸੀਂ ਲੜ ਪਿੱਛੇ ਤੱਕ ਰੱਖਣਾ ਆ। ਉੱਪਰੋਂ ਵੀ ਲੜ ਨੂੰ ਫੋਲਡ ਕਰਾਂਗੇ ਤਾਂ ਜੋ ਦਸਤਾਰ ਪਿੱਛੇ ਨੂੰ ਨਾ ਖਿਸਕੇ। ਸਾਫ਼ ਕਰਕੇ ਇਹਨੂੰ ਐਨ ਸੈਂਟਰ ਦੇ ਵਿੱਚ ਪਿੰਚ ਕਰਕੇ ਰੱਖ ਦੇਣਾ ਹੈ ਚੰਗੀ ਤਰ੍ਹਾਂ ਸਾਫ਼ ਕਰਕੇ, ਤੇ ਨਾਲ ਦੀ ਨਾਲ ਉੱਪਰੋਂ ਵੀ ਪਿੰਚ ਕਰਾਂਗੇ। ਦੇਖੋ ਆਪਣਾ ਇਹ ਛੇਵਾਂ ਲੜ ਆ ਤੇ ਐਨ ਸਿੱਧਾ ਜਾ ਰਿਹਾ ਨਾ, ਇਹ ਇਸੇ ਤਰੀਕੇ ਨਾਲ ਹੀ ਜਾਣਾ ਚਾਹੀਦਾ ਹੈ। ਇਹ ਹੁੰਦੀ ਹੈ ਸਾਡੀ ਸੈਮੀ ਪਟਿਆਲਾ ਸ਼ਾਹੀ ਦਸਤਾਰ, ਤੇ ਪਿੱਛੇ ਜਾ ਕੇ ਥੋੜ੍ਹਾ ਗੋਲ ਹੋਣਾ ਇਹਨੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਇਸ ਦਸਤਾਰ ਨੂੰ ਟਰਾਈ ਕਰਕੇ ਸਜਾ ਸਕਦੇ ਹੋ। ਦੋਨਾਂ ਸਾਈਡਾਂ ਤੋਂ ਲੜ ਨੂੰ ਸਾਫ਼ ਕਰਕੇ ਇਹਨੂੰ ਆਪਣੀ ਜਗ੍ਹਾ ਤੇ ਰੱਖ ਦੇਣਾ ਹੈ। ਉੱਪਰੋਂ ਜੀ ਧਿਆਨ ਰੱਖਿਓ ਸਾਡਾ ਬੇਸ ਦੋਨੋਂ ਲੜਾਂ ਦੇ ਨੀਚੇ ਹੋਵੇ, ਉੱਪਰੋਂ ਝਾਤੀ ਨਾ ਮਾਰਦਾ ਹੋਵੇ, ਸਿਰ ਦੇ ਉੱਪਰਲੇ ਪਾਸੇ ਨਾ ਰਹਿ ਜਾਵੇ। ਫਿਰ ਬੇਸ ਬੰਨ੍ਹੇ ਦਾ ਕੋਈ ਫਾਇਦਾ ਨਹੀਂ ਜੇ ਦਸਤਾਰ ਤੋਂ ਬਾਹਰ ਹੀ ਨਿਕਲ ਜਾਵੇ ਉਹ। ਦੋਨਾਂ ਸਾਈਡਾਂ ਤੋਂ ਪਿੱਛੇ ਤੱਕ ਲੜ ਨੂੰ ਸਾਫ਼ ਕਰਕੇ ਅਸੀਂ ਆਪਣੀ ਪੋਜੀਸ਼ਨ ਤੇ ਰੱਖ ਦੇਣਾ ਹੈ। ਦੇਖ ਲੈਣਾ ਹੈ ਕਿ ਲੜ ਸਾਰੇ ਬਰਾਬਰ ਨੇ, ਸਹੀ ਨੇ। ਹੁਣ ਅਸੀਂ ਪਿੱਛੋਂ ਜੀ ਇਹਨਾਂ ਨੂੰ ਸਾਫ਼ ਕਰਨਾ ਹੈ। ਉਸ ਤੋਂ ਪਹਿਲਾਂ ਲੁੱਪੀ ਵਾਲਾ ਪੱਲਾ ਲਗਾ ਦਿਓ ਸੈਂਟਰ ਦੇ ਵਿੱਚ। ਹੁਣ 1 ਬਾਏ 1 ਅਸੀਂ ਸਿਲਾਈ ਨਾਲ ਸਾਰੇ ਲੜਾਂ ਨੂੰ ਸਾਫ਼ ਕਰਨਾ ਹੈ। ਪਹਿਲਾਂ ਦੇਖ ਲਿਓ ਕਿ ਜਿੱਥੇ ਵੀ ਗੈਪ ਲੱਗਦਾ ਹੋਵੇ ਜਾਂ ਤੁਹਾਨੂੰ ਕੰਨ ਟੇਢਾ ਲੱਗਦਾ ਹੋਵੇ ਤਾਂ ਉਹਨੂੰ ਸਹੀ ਤਰ੍ਹਾਂ ਸਿੱਧਾ ਕਰ ਲੈਣਾ ਹੈ। ਇੱਕ ਇੱਕ ਕਰਕੇ ਸਾਰੇ ਪੇਚਾਂ ਦਾ ਜਿਹੜਾ ਗੈਪ ਆ ਉਹਨੂੰ ਬਰਾਬਰ ਕਰਾਂਗੇ ਤੇ ਜਿਹੜੇ ਆ ਵੱਟ ਪੈ ਰਹੇ ਆ ਉਹਨਾਂ ਨੂੰ ਸਾਫ਼ ਕਰਾਂਗੇ।
ਪਿੱਛੇ ਤੱਕ ਸਾਰੇ ਲੜ ਬਰਾਬਰ ਮੋਟੇ ਕਰਨੇ ਆ ਤੁਸੀਂ ਇੱਕ ਇੱਕ ਕਰਕੇ। ਜੇ ਕਿਸੇ ਪੇਚ ਦਾ ਗੈਪ ਵੱਧ ਗਿਆ ਹੋਵੇ ਤਾਂ ਉਹਨੂੰ ਖਿੱਚ ਕੇ ਥੱਲੇ ਕਰ ਲਿਓ, ਜੇ ਘਟ ਗਿਆ ਹੋਵੇ ਤਾਂ ਸਿਲਾਈ ਫੇਰ ਕੇ ਗੈਪ ਨੂੰ ਵਧਾ ਸਕਦੇ ਹੋ। ਕਿਸੇ ਵੀ ਲੜ ਦੇ ਵਿੱਚ ਡੁੰਗ ਨਹੀਂ ਪੈਣਾ ਚਾਹੀਦਾ, ਕਿਸੇ ਵੀ ਲੜ 'ਚ ਸਪੇਸ ਘੱਟ ਵੱਧ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਨੂੰ ਤੁਸੀਂ ਬਖੂਬੀ ਧਿਆਨ ਦੇ ਨਾਲ ਕਰਨਾ ਹੈ। ਸਾਰੇ ਲੜ ਤੁਹਾਡੇ ਇੱਕੋ ਜਗ੍ਹਾ ਤੋਂ ਨਿਕਲਦੇ ਹੋਣੇ ਚਾਹੀਦੇ ਆ ਤੇ ਸਿਲਾਈ ਫੇਰ ਕੇ ਸਾਰੇ ਲੜ ਮੋਹਰਲੇ ਹਿੱਸੇ ਤੱਕ ਬਰਾਬਰ ਕਰਨੇ ਆ ਤੁਸੀਂ। ਇਸ ਚੀਜ਼ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ ਕਿ ਆਪਾਂ ਸਾਰੇ ਲੜ ਲਗਭਗ ਸਿੱਧੇ ਸਿੱਧੇ ਲਾਏ ਆ, ਉਹਦੇ ਕਾਰਨ ਸਾਡੀ ਦਸਤਾਰ ਦੀ ਸ਼ੇਪ ਆ ਜਿਹੜੀ ਉਹ ਸੈਮੀ ਪਟਿਆਲਾ ਸ਼ਾਹੀ ਲੱਗਦੀ ਪਈ ਆ। ਇਹੀ ਖਾਸ ਚੀਜ਼ ਆ ਜਿਹੜੀ ਦਸਤਾਰਾਂ ਦੀਆਂ ਸ਼ੇਪਾਂ ਨੂੰ ਅਲੱਗ ਕਰਦੀ ਆ, ਉਹ ਹੁੰਦੀ ਆ ਪੇਚਾਂ ਦਾ ਗੈਪ। ਜਦੋਂ ਅਸੀਂ ਪੇਚਾਂ ਦਾ ਗੈਪ ਵੱਧ ਘੱਟ ਰੱਖਦੇ ਹਾਂ, ਉਹਨਾਂ ਦਸਤਾਰਾਂ ਦੀ ਸ਼ੇਪ ਬਦਲ ਜਾਂਦੀ ਆ। ਤੇ ਹੁਣ ਤੁਸੀਂ ਦੇਖੋ ਆਪਾਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੋਇਆ। ਹੁਣ ਇਸ ਜਗ੍ਹਾ ਤੋਂ ਉੱਪਰਲੇ ਲੜ ਵੀ ਤੁਸੀਂ ਫੋਲਡ ਕਰਨੇ ਅੰਦਰ 1 ਬਾਏ 1, ਉੱਪਰੋਂ ਵੀ ਲੜ ਤੁਸੀਂ ਫੋਲਡ ਕਰ ਲੈਣੇ ਆ। ਇਹਦੇ ਨਾਲ ਤੁਹਾਡੇ ਉੱਪਰਲੇ ਲੜ ਆ ਉਹ ਵੀ ਟਾਈਟ ਹੋ ਜਾਣਗੇ ਤੇ ਸ਼ੇਪ ਨੂੰ ਉਹ ਹੋਰ ਜ਼ਿਆਦਾ ਇੰਪਰੂਵ ਕਰਨਗੇ। ਦਸਤਾਰ ਤੁਹਾਡੀ ਪਿੱਛੇ ਨੂੰ ਨਹੀਂ ਖਿਸਕੇਗੀ ਜਦੋਂ ਤੁਸੀਂ ਉੱਪਰੋਂ ਵੀ ਲੜਾਂ ਨੂੰ ਫੋਲਡ ਕਰਦੇ ਆ। ਹੁਣ ਦੇਖੋ ਆਪਾਂ ਇਸ ਜਗ੍ਹਾ ਤੋਂ ਸਿਲਾਈ ਫੇਰਦੇ ਪਏ ਨਾ, ਇੱਦਾਂ ਕਰਨ ਨਾਲ ਸਾਡੇ ਸਾਰੇ ਲੜ ਆਪਣੀ ਜਗ੍ਹਾ ਤੇ ਬੈਠ ਜਾਂਦੇ ਆ। ਜੇ ਕੋਈ ਲੜ ਢਿੱਲਾ ਹੋਵੇ ਤਾਂ ਉਹ ਵੀ ਟਾਈਟ ਹੋ ਜਾਂਦਾ ਆ। ਖੱਬੇ ਪਾਸੇ ਅਸੀਂ ਬੇਸ ਨੂੰ ਚੰਗੀ ਤਰ੍ਹਾਂ ਅੰਦਰ ਕਰਤਾ ਹੋਇਆ ਤਾਂ ਜੋ ਬੇਸ ਉੱਪਰੋਂ ਜੀ ਝਾਤੀ ਨਾ ਮਾਰੇ ਤੇ ਸਿਰ ਨੂੰ ਢੱਕਣ ਵੇਲੇ ਵੀ ਆਸਾਨੀ ਹੋਵੇ ਸਾਨੂੰ। ਹੁਣ ਅਸੀਂ ਹਰ ਇੱਕ ਹਿੱਸੇ ਤੋਂ ਦੂਜੇ ਸ਼ੀਸ਼ੇ ਨਾਲ ਦੇਖ ਕੇ ਦਸਤਾਰ ਨੂੰ ਸਾਫ਼ ਕਰਾਂਗੇ। ਪਹਿਲਾਂ ਤਾਂ ਅਸੀਂ ਖੱਬੇ ਪਾਸੇ ਇੱਕ ਇੱਕ ਕਰਕੇ ਸਾਰੇ ਲੜ ਪਿੱਛੇ ਤੱਕ ਬਰਾਬਰ ਕਰਨੇ ਆ ਤੇ ਬਰਾਬਰ ਹੀ ਮੋਟੇ ਕਰਨੇ ਆ। ਜਿਹੜੇ ਕਿਸੇ ਲੜ 'ਚ ਵੱਟ ਪੈਣ ਤਾਂ ਉਹਨੂੰ ਖਿੱਚ ਕੇ ਸਾਫ਼ ਕਰਨਾ ਹੈ, ਫਿਰ ਉਹਨੂੰ ਥੱਲੋਂ ਜੀ ਸਿਲਾਈ ਫੇਰ ਕੇ ਮੋਟਾ ਕਰ ਦੇਣਾ ਆ। ਇਸ ਤਰੀਕੇ ਨਾਲ ਤੁਸੀਂ ਸਾਰੇ ਪੇਚਾਂ ਨਾਲ ਹੀ ਕਰਨਾ ਹੈ, ਸਾਰੇ ਪੇਚਾਂ ਦਾ ਗੈਪ ਬਰਾਬਰ ਕਰ ਦੇਣਾ ਹੈ ਤੇ ਪਿੱਛੇ ਤੱਕ ਸਾਰੇ ਲੜ ਬਰਾਬਰ ਮੋਟੇ ਕਰ ਦੇਣੇ ਆ। ਤੇ ਮੇਰੇ ਵੀਰੋ ਉੱਪਰੋਂ ਵੀ ਤੁਹਾਨੂੰ ਦਸਤਾਰ ਸਾਰੀ ਸਾਫ਼ ਕਰਕੇ ਦਿਖਾਣੀ ਆ ਅਸੀਂ। ਤੇ ਇਸ ਤੋਂ ਪਹਿਲਾਂ ਮੇਰੇ ਵੀਰੋ ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਅਸੀਂ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਦੇ ਟਿਊਟੋਰੀਅਲ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤਾਂ ਜੋ ਤੁਸੀਂ ਵੀ ਘਰ ਬੈਠੇ ਹਰ ਪ੍ਰਕਾਰ ਦੀ ਦਸਤਾਰ ਸਿੱਖ ਸਕੋ। ਮੇਰੇ ਵੀਰੋ ਹੁਣ ਉੱਪਰਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਸਾਡੇ ਸਾਰੇ ਪੇਚਾਂ ਦਾ ਜਿਹੜਾ ਗੈਪ ਆ ਉਹ ਕਿੰਨਾ ਕੁ ਇੱਕ ਉਂਗਲ ਦੇ ਬਰਾਬਰ ਆ, ਇੱਕ ਇੱਕ ਉਂਗਲ ਦੇ। ਤੇ ਇਹਦੇ ਨਾਲ ਤੁਹਾਡੇ ਪੇਚ ਆ ਜਿਹੜੇ ਉੱਪਰੋਂ ਜੀ ਘੱਟ ਸਪੇਸ ਤੇ ਦਿਖਣਗੇ ਤੇ ਤੁਹਾਨੂੰ ਪਤਾ ਲੱਗੂਗਾ। ਇਹਨੂੰ ਕਹਿੰਦੇ ਆ ਸੈਮੀ ਸ਼ੇਪ ਦੇ ਵਿੱਚ ਪਟਿਆਲਾ ਸ਼ਾਹੀ ਦਸਤਾਰ। ਕੋਈ ਵੀ ਸਟਾਈਲ ਦੀ ਦਸਤਾਰ ਸਜਾ ਸਕਦੇ ਹੋ ਤੁਸੀਂ ਇਹਦੇ ਵਿੱਚ, ਜਾਂ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾ ਲਓ, ਭਾਵੇਂ ਤੁਸੀਂ ਇੱਕ ਦੇ ਤਿੰਨ ਤਿੰਨ ਪੇਚਾਂ ਵਾਲੀ, ਬਟ ਪੇਚਾਂ ਦਾ ਜਿਹੜਾ ਗੈਪ ਆ ਉਹ ਖੱਬੇ ਪਾਸੇ ਵੀ ਘਟੂਗਾ ਤੁਹਾਡਾ। ਉਹਦੇ ਲਈ ਪੇਚਾਂ ਦਾ ਗੈਪ ਘਟੂਗਾ, ਪੇਚਾਂ ਦੇ ਗੈਪ ਦੇ ਕਾਰਨ ਪੇਚਾਂ ਦਾ ਗੈਪ ਜ਼ਿਆਦਾ ਨਹੀਂ ਲੱਗੂਗਾ ਤੇ ਤੁਹਾਨੂੰ ਥੋੜ੍ਹੀ ਜਿਹੀ ਹੋ ਸਕੇ ਪਰੇਸ਼ਾਨੀ ਹੋਵੇ ਉਸ ਚੀਜ਼ 'ਚ। ਤੇ ਉੱਪਰੋਂ ਜੀ ਸਾਰੀ ਦਸਤਾਰ ਦੇ ਵਿੱਚ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਆ ਤੁਸੀਂ, ਸਾਰੇ ਲੜ ਤੁਹਾਡੇ ਪਿੱਛੇ ਤੱਕ ਸਾਫ਼ ਹੋਣ। ਇਸ ਚੀਜ਼ ਨੂੰ ਬਾਰੀਕੀ ਨਾਲ ਦੱਸ ਰਿਹਾ ਮੈਂ ਸਾਰੀ ਚੀਜ਼ ਨੂੰ ਡਿਟੇਲ ਦੇ ਵਿੱਚ, ਤੇ ਇਸ ਲਈ ਮੇਰੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਵੀਡੀਓ ਮੈਂ ਤੁਹਾਡੇ ਲਈ ਹੀ ਪਾਉਂਦਾ ਹੈ, ਤੁਹਾਡੇ ਕਹਿਣ ਤੇ ਹੀ ਮੈਂ ਲੌਂਗ ਟਿਊਟੋਰੀਅਲ ਪਾ ਰਿਹਾ ਹਾਂ। ਹੁਣ ਮੇਰੇ ਵੀਰੋ ਕਲਗੀ ਵਾਲੇ ਲੜ ਨੂੰ ਲਾਉਣ ਤੋਂ ਪਹਿਲਾਂ ਇਸ ਜਗ੍ਹਾ ਤੋਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਥੱਲੇ ਤੱਕ ਖਿੱਚ ਲੈਣਾ ਆ ਇਸ ਜਗ੍ਹਾ ਤੋਂ, ਕਿਉਂਕਿ ਆਪਣਾ ਲੜ ਇੱਥੇ ਇੱਕ ਤੱਕ ਹੀ ਲੱਗਣਾ ਆ। ਇੱਥੋਂ ਪਹਿਲਾਂ ਹੀ ਸਾਫ਼ ਕਰਾਂਗੇ ਤਾਂ ਜੋ ਆਪਣਾ ਲੜ ਆਸਾਨੀ ਨਾਲ ਲੱਗ ਸਕੇ ਇਹ ਜਗ੍ਹਾ ਨੂੰ, ਕਿਉਂਕਿ ਅਸੀਂ ਖਾਲੀ ਛੱਡਣਾ ਆ, ਕਿਉਂਕਿ ਜ਼ਿਆਦਾ ਚੌੜਾ ਲੜ ਨਹੀਂ ਲਾਣਾ। ਉਸ ਤੋਂ ਪਹਿਲਾਂ ਥੋੜ੍ਹਾ ਕਲਗੀ ਵਾਲੇ ਲੜ ਨੂੰ ਅਸੀਂ ਗਿੱਲਾ ਕਰਾਂਗੇ। ਗਿੱਲਾ ਕਰਨ ਨਾਲ ਤੁਹਾਡਾ ਪੇਚ ਜਿਹੜਾ ਆਸਾਨੀ ਨਾਲ ਲੱਗ ਜੂਗਾ ਤੇ ਟਿਕਿਆ ਰਹੇਗਾ ਸਾਰੀ ਦਿਹਾੜੀ। ਦੋਨਾਂ ਸਾਈਡਾਂ ਤੋਂ ਜਿੰਨਾ ਕੁ ਲੋੜ ਆ ਉਨਾ ਕੁ ਅੰਦਰ ਨੂੰ ਫੋਲਡ ਕਰ ਦੇਣਾ ਹੈ। ਧਿਆਨ ਰੱਖਿਓ ਧਾਗੇ ਵਾਲਾ ਹਿੱਸਾ ਬਾਹਰ ਨੂੰ ਨਾ ਆਵੇ।
ਪਿੱਛੇ ਤੱਕ ਦੋਨਾਂ ਸਾਈਡਾਂ ਤੋਂ ਪੱਲਾ ਖੋਲ੍ਹ ਲੈਣਾ ਆ ਤੇ ਉਸ ਤੋਂ ਬਾਅਦ ਚੋਂ ਫਾਲਤੂ ਕੱਪੜੇ ਨੂੰ ਤੁਸੀਂ ਅੰਦਰ ਨੂੰ ਫੋਲਡ ਕਰ ਦੇਣਾ ਆ। ਚੰਗੀ ਤਰ੍ਹਾਂ ਖਿੱਚ ਕੇ ਲਾਣਾ ਹੈ ਦੋਨੋਂ ਪੱਲਿਆਂ ਨੂੰ ਤੇ ਖੱਬੇ ਹੱਥ ਨਾਲ ਲੜ ਨੂੰ ਖਿੱਚ ਕੇ ਰੱਖਣਾ ਆ। ਇਹਦੇ ਨਾਲ ਤੁਹਾਡਾ ਲੜ ਆ ਜਿਹੜਾ ਖਿੱਚਿਆ ਰਹੂਗਾ ਤੇ ਕਲਗੀ ਵਾਲਾ ਲੜ ਵੀ ਆਸਾਨੀ ਨਾਲ ਲੱਗ ਜਾਊਗਾ। ਦੋਨਾਂ ਸਾਈਡਾਂ ਤੋਂ ਜਿਹੜੀਆਂ ਅੱਖਾਂ ਨੇ ਉਹਨਾਂ ਨੂੰ ਤੁਸੀਂ ਬਰਾਬਰ ਢੱਕਣਾ ਆ ਤੇ ਕਲਗੀ ਵਾਲਾ ਲੜ ਸੈਂਟਰ ਦੇ ਵਿੱਚ ਲਾਣਾ ਆ। ਲੜ ਦੇ ਕਿਸੇ ਵੀ ਹਿੱਸੇ 'ਚ ਡੁੰਗ ਨਾ ਪਵੇ, ਇਸ ਗੱਲ ਵੱਲ ਤੁਸੀਂ ਖਾਸ ਧਿਆਨ ਦੇਣਾ ਆ। ਉਸ ਤੋਂ ਬਾਅਦ 'ਚੋਂ ਦੇਖ ਲੈਣਾ ਚੰਗੀ ਤਰ੍ਹਾਂ ਦਸਤਾਰ ਨੂੰ ਦੱਬ ਕੇ ਸ਼ੇਪ ਨੂੰ ਮੇਨਟੇਨ ਕਰਦੇ ਹੋਏ ਕਲਗੀ ਵਾਲੇ ਲੜ ਨੂੰ ਐਨ ਸੈਂਟਰ ਦੇ ਵਿੱਚ ਘੁਮਾ ਕੇ ਰੱਖ ਲੈਣਾ ਆ। ਉਸ ਤੋਂ ਬਾਅਦ 'ਚੋਂ ਇਹਨੂੰ ਫੜ ਕੇ ਰੱਖਣਾ ਆ ਤੇ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਦੱਬ ਕੇ ਆਪਣੀ ਜਗ੍ਹਾ ਤੇ ਬਿਠਾ ਕੇ ਫਿਰ ਤੁਸੀਂ ਪਿੰਨ ਲਾਣੀ ਹੈ, ਇੱਕ ਐਨ ਸੈਂਟਰ ਦੇ ਵਿੱਚ ਲਗਾਉਣੀ ਹੈ, ਦੇਖ ਕੇ ਜਿੱਥੇ ਤੁਹਾਡੇ ਨੱਕ ਦੀ ਸੀਧ ਦੇ ਹਿਸਾਬ ਨਾਲ ਸੈਂਟਰ ਬਣਦਾ ਹੋਵੇ। ਪਿੰਨ ਨੂੰ ਥੋੜ੍ਹਾ ਜਿਹਾ ਥੱਲੇ ਨੂੰ ਤੇ ਖੱਬੇ ਪਾਸੇ ਨੂੰ ਟੇਢਾ ਕਰਕੇ ਲਾਇਓ। ਇਹਦੇ ਨਾਲ ਤੁਹਾਡਾ ਕਲਗੀ ਵਾਲਾ ਲੜ ਆਪਣੀ ਜਗ੍ਹਾ ਤੇ ਟਿਕਿਆ ਰਹੂਗਾ ਸਾਰੀ ਦਿਹਾੜੀ। ਤੇ ਹੁਣ ਕਲਗੀ ਨੂੰ ਚੰਗੀ ਤਰ੍ਹਾਂ ਘੁਮਾ ਕੇ ਤੁਸੀਂ ਖੋਲ੍ਹ ਲੈਣਾ ਆ ਤੇ ਉਨਾ ਕੁ ਖੋਲ੍ਹਿਓ ਜਿੰਨਾ ਕੁ ਤੁਹਾਨੂੰ ਪਸੰਦ ਹੈ। ਤੇ ਉਸ ਤੋਂ ਬਾਅਦ 'ਚੋਂ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਖਿੱਚ ਕੇ ਲਾਣਾ ਆ। ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਲੈਣੇ ਨੇ ਤੇ ਧਾਗੇ ਵਾਲੇ ਹਿੱਸੇ ਨੂੰ ਵੀ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਆ। ਉਸ ਤੋਂ ਬਾਅਦ 'ਚੋਂ ਕਲਗੀ ਨੂੰ ਸਿਰ ਦੇ ਉੱਤੇ ਇਸ ਤਰੀਕੇ ਨਾਲ ਵਿਛਾ ਕੇ ਤੁਸੀਂ ਇਹਦੇ ਉੱਤੇ 2-3 ਪਿੰਨਾਂ ਵੀ ਲਗਾ ਸਕਦੇ ਹੋ। ਪਿੰਨਾਂ ਨਾਲ ਤੁਹਾਡਾ ਜਿਹੜਾ ਲੜ ਆ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ ਤੇ ਸਾਰੀ ਦਿਹਾੜੀ ਕਿਤੇ ਵੀ ਹਿੱਲੇਗਾ ਨਹੀਂ। ਤੇ ਮੇਰੇ ਵੀਰੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ 'ਚ ਕੁਝ ਖਾਸ ਸਿੱਖਣ ਨੂੰ ਮਿਲਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਰੋਜ਼ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਦੇ ਟਿਊਟੋਰੀਅਲ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜੇ ਰਹੋ, ਸਾਡੀ ਸਪੋਰਟ ਕਰਦੇ ਰਹੋ। ਇਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਆ। ਜੇਕਰ ਤੁਸੀਂ ਕਲਗੀ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਿੰਨ ਨੂੰ ਕੱਢ ਲੈਣਾ ਹੈ। ਕੱਢ ਕੇ ਤੁਸੀਂ ਸਿਲਾਈ ਲੈਣੀ ਹੈ। ਸਿਲਾਈ ਨਾਲ ਆਹ ਜਿਹੜੇ ਸਾਰੇ ਵੱਟ ਆ ਇਹਨਾਂ ਨੂੰ ਇੱਕੋ ਜਗ੍ਹਾ 'ਤੇ ਕਰਨਾ ਆ। ਦੇਖੋ ਇੱਕ ਇੱਕ ਕਰਕੇ ਇੱਦਾਂ ਤੁਹਾਡੀ ਕਲਗੀ ਹੈ ਜਿਹੜੀ ਜ਼ਿਆਦਾ ਮੋਟੀ ਨਹੀਂ ਲੱਗੇਗੀ, ਪਲੱਸ ਵੀ ਬਣੇਗੀ ਪ੍ਰੋਪਰ ਵਾਲੀ। ਤੇ ਜਿੱਥੇ ਸਾਰੇ ਤੁਸੀਂ ਵੱਟ ਇਕੱਠੇ ਕਰਕੇ ਲੜ ਨੂੰ ਸਾਫ਼ ਕਰ ਲੈਣਾ, ਫਿਰ ਇੱਥੇ ਦੁਬਾਰਾ ਪਿੰਨ ਲਾ ਦੇਣੀ ਹੈ। ਇਹਦੇ ਨਾਲ ਤੁਹਾਡਾ ਕਲਗੀ ਵਾਲਾ ਲੜ ਜ਼ਿਆਦਾ ਸ਼ਾਰਪ ਹੋ ਜਾਵੇਗਾ ਤੇ ਜ਼ਿਆਦਾ ਤਿੱਖਾ ਲੱਗੇਗਾ। ਨਾ ਹੀ ਜੇਕਰ ਤੁਹਾਡਾ ਲੜ ਵੱਡਾ ਵੀ ਆਵੇ ਤੇ ਤੁਸੀਂ ਇੱਦਾਂ ਕਰਕੇ ਉਹਨੂੰ ਸਹੀ ਕਰ ਸਕਦੇ ਹੋ। ਸਿਲਾਈ ਫੇਰ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਦੇਖ ਲੈਣਾ ਦਸਤਾਰ ਸਾਡੀ ਪ੍ਰੋਪਰ ਸ਼ੇਪ ਦੇ ਵਿੱਚ ਆ। ਤੇ ਹੁਣ ਦੇਖੋ ਪ੍ਰੋਪਰ ਐਂਡ ਸੈਂਟਰ ਦੇ ਵਿੱਚ ਵੀ ਬਣ ਰਹੀ ਹੈ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖੋਲ੍ਹ ਕੇ ਅਸੀਂ ਸਾਰੇ ਸਿਰ ਉੱਤੇ ਵਿਛਾਉਣਾ ਆ। ਤੇ ਉਸ ਤੋਂ ਪਹਿਲਾਂ ਤੁਸੀਂ ਦੇਖੋ ਅਸੀਂ ਦੋਨੋਂ ਸਾਈਡਾਂ ਤੇ ਡਬਲ ਕੱਪੜਾ ਦੇਣਾ ਆ ਅੰਦਰ। ਸੱਜੇ ਪਾਸੇ ਸਾਡਾ ਬੰਦ ਹਿੱਸਾ ਆ, ਖੱਬੇ ਪਾਸੇ ਖੁੱਲ੍ਹਾ ਵਾਲਾ ਹਿੱਸਾ ਆ। ਚੰਗੀ ਤਰ੍ਹਾਂ ਪੱਲੇ ਨੂੰ ਖੋਲ੍ਹ ਕੇ ਸਿਰ ਦੇ ਉੱਤੇ ਵਿਛਾ ਲੈਣਾ ਆ। ਵਿਛਾ ਕੇ ਤੁਸੀਂ ਕੀ ਕਰਨਾ ਆ, ਪਹਿਲਾਂ ਭਾਵੇਂ ਸੱਜੇ ਪਾਸਿਓਂ ਅੰਦਰ ਕਰ ਲਓ, ਭਾਵੇਂ ਖੱਬੇ ਪਾਸਿਓਂ ਅੰਦਰ ਕਰ ਲਓ, ਪਰ ਕੱਪੜਾ ਤੁਸੀਂ ਚੰਗੀ ਤਰ੍ਹਾਂ ਅੰਦਰ ਕਰਨਾ ਹੈ। ਖੱਬੇ ਪਾਸਿਓਂ ਅਸੀਂ ਡਬਲ ਕੱਪੜਾ ਜਿਹੜਾ ਉਹਨੂੰ ਅੰਦਰ ਕਰਦੇ ਹਾਂ, ਸੱਜੇ ਪਾਸਿਓਂ ਜਿਹੜਾ ਆਪਣਾ ਸਾਂਝਾ ਹਿੱਸਾ ਹੁੰਦਾ ਉਹਨੂੰ ਅੰਦਰ ਕਰਦੇ ਹਾਂ। ਬੇਸ ਦੇ ਉੱਪਰੋਂ ਜੀ ਚੰਗੀ ਤਰ੍ਹਾਂ ਪੱਲੇ ਨੂੰ ਅੰਦਰ ਕਰਨਾ ਹੈ ਖੱਬੇ ਪਾਸਿਓਂ ਤੇ ਸੱਜੇ ਪਾਸਿਓਂ ਚੰਗੀ ਤਰ੍ਹਾਂ ਲੜ ਦੇ ਅੰਦਰ ਕਰ ਦੇਣਾ ਪੱਲਾ। ਇਹਦੇ ਨਾਲ ਜਿਹੜਾ ਸਿਰ ਆ ਤੁਹਾਡਾ ਡਬਲ ਢੱਕ ਹੋ ਜਾਂਦਾ ਹੈ। ਤੇ ਡਾਰਕ ਕਲਰ ਦਾ ਕੋਈ ਵੀ ਕੱਪੜਾ ਤੁਸੀਂ ਜੇ ਬੰਨ੍ਹ ਰਹੇ ਹੋ ਆਪਣੀ ਦਸਤਾਰ ਦੇ ਨੀਚੋਂ ਐਜ਼ ਏ ਬੇਸ ਤਾਂ ਉਹ ਢੱਕਿਆ ਜਾਂਦਾ ਹੈ, ਝਾਤੀ ਨਹੀਂ ਮਾਰਦਾ ਉਹ ਦਸਤਾਰ ਦੇ ਕੱਪੜੇ ਦੇ ਵਿੱਚੋਂ, ਕਿਉਂਕਿ ਦਸਤਾਰਾਂ ਦੇ ਕੱਪੜੇ ਥੋੜ੍ਹੇ ਜਿਹੇ ਹਲਕੇ ਹੁੰਦੇ ਆ, ਉਹਦੇ ਸਿੰਗਲ ਕੱਪੜੇ 'ਚੋਂ ਦਿਖਣ ਲੱਗ ਜਾਂਦੇ ਆ।
ਉਸ ਤੋਂ ਬਾਅਦ ਤੁਸੀਂ ਲੁੱਪੀ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਿਰ ਨੂੰ ਸਾਫ਼ ਕਰਕੇ ਦੋਨਾਂ ਸਾਈਡਾਂ ਤੋਂ ਲੁੱਪੀ ਵਾਲੇ ਪੱਲੇ ਨੂੰ ਅੰਦਰ ਕਰ ਦੇਣਾ ਹੈ। ਕਰਕੇ ਕਲਗੀ ਵਾਲੇ ਲੜ ਨੂੰ ਨੀਚੇ ਵਾਲਾ ਪੱਲਾ ਫੜ ਕੇ ਤੁਸੀਂ ਲੁੱਪੀ ਦੇ ਵਿੱਚ ਦੇ ਦੇਣਾ ਹੈ ਤੇ ਜਿਹੜੇ ਇੱਥੇ ਵੱਟ ਪੈ ਰਹੇ ਆ, ਇਹਨਾਂ ਨੂੰ ਖੋਲ੍ਹ ਕੇ ਸਾਫ਼ ਕਰ ਦੇਣਾ ਆ। ਫਿਰ ਖਿੱਚ ਕੇ ਲੁੱਪੀ ਨੂੰ ਕਲਗੀ ਵਾਲੇ ਲੜ ਦੇ ਉੱਤੋਂ ਘੁਮਾ ਕੇ ਰੱਖ ਦੇਣਾ ਆ। ਦੇਖੋ, ਐਦਾਂ ਤੁਸੀਂ ਵੀ ਕਰਨਾ ਆ, ਸਫਾਈ ਕਰਨੀ ਆ। ਜੇਕਰ ਤੁਹਾਨੂੰ ਕੋਈ ਵੀ ਪੁਆਇੰਟ ਦਸਤਾਰ ਦਾ ਨਹੀਂ ਸਮਝ ਆ ਰਿਹਾ ਤਾਂ ਉੱਥੋਂ ਦੀ ਰਿਵਾਈਂਡ ਕਰਕੇ ਜਾਂ ਵੀਡੀਓ ਰੋਕ ਕੇ ਦੁਬਾਰਾ ਦੇਖਿਆ ਕਰੋ, ਇਹਦੇ ਨਾਲ ਤੁਹਾਨੂੰ ਸਮਝ ਆਏਗੀ। ਜਦੋਂ ਤੁਸੀਂ ਬਾਰ-ਬਾਰ ਚੀਜ਼ ਨੂੰ ਦੇਖੋਗੇ ਤੇ ਬਾਰ-ਬਾਰ ਪ੍ਰੈਕਟਿਸ ਕਰੋਗੇ, ਤੁਹਾਨੂੰ ਇਹ ਚੀਜ਼ਾਂ ਬੜੀ ਆਸਾਨੀ ਨਾਲ ਸਮਝ ਆ ਜੂਗੀਆਂ। ਦੋਨਾਂ ਸਾਈਡਾਂ ਤੋਂ ਤੁਸੀਂ ਦੇਖੋ ਲੁੱਪੀ ਵਾਲੇ ਪੱਲੇ ਨੂੰ ਇਸ ਤਰੀਕੇ ਨਾਲ ਚੱਕ ਲੈਣਾ ਹੈ ਤੇ ਜਿਹੜੇ ਵੀ ਵੱਟ ਦੋਨਾਂ ਸਾਈਡਾਂ ਦੇ ਆਖਰੀ ਆਖਰੀ ਪੱਲੇ 'ਚ ਪੈ ਰਹੇ ਆ, ਉਹਨੂੰ ਲੁੱਪੀ ਦੇ ਅੰਦਰ ਕਰ ਦੇਣਾ ਹੈ ਤੇ ਐਨ ਸੈਂਟਰ ਦੇ ਵਿੱਚ ਥੋੜ੍ਹੀ ਜਿਹੀ ਘੱਟ ਲੁੱਪੀ ਖੋਲ੍ਹਿਓ ਤੇ ਪੱਲੇ ਨੂੰ ਬਾਕੀ ਨੂੰ ਅੰਦਰ ਕਰ ਦੇਣਾ ਤੇ ਸਿਲਾਈ ਨਾਲ ਚੰਗੀ ਤਰ੍ਹਾਂ ਨੀਚੇ ਨੂੰ ਕਰ ਦੇਣਾ ਹੈ। ਇਹਦੇ ਨਾਲ ਤੁਹਾਡੀ ਜਿਹੜੀ ਲੁੱਪੀ ਹੈ ਪਿੱਛੋਂ ਦੀ ਟਾਈਟ ਰਹੇਗੀ ਤੇ ਪੱਲੇ ਖੁੱਲੂਗੇ ਨਹੀਂ ਪਿੱਛੋਂ। ਹੁਣ ਸਿਲਾਈ ਨਾਲ ਢਿੱਲਾ ਮੱਠਾ ਕੱਪੜਾ ਅੰਦਰ ਕਰ ਦਿਓ। ਹੁਣ ਤੁਹਾਨੂੰ ਅਸੀਂ ਮੇਰੇ ਵੀਰੋ ਸਾਰੇ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਸਹੀ ਕਰਾਂਗੇ। ਜੇ ਕਿਤੇ ਤੁਹਾਨੂੰ ਵਲ ਵਲੇਵੇਂ ਲੱਗਦੇ ਹੋਣ ਤਾਂ ਉਹਨੂੰ ਸਾਫ਼ ਕਰਾਂਗੇ। ਇਸੇ ਤਰ੍ਹਾਂ ਚੱਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਤੱਕ, ਜਿਨ੍ਹਾਂ ਨੂੰ ਮੇਰੇ ਵੀਰੋ ਦਸਤਾਰ ਸਿੱਖਣੀ ਚਾਹੀਦੀ ਹੈ। ਹੁਣ ਦੇਖੋ, ਇਸ ਹਿੱਸੇ ਤੋਂ ਅਸੀਂ ਦਸਤਾਰ ਨੂੰ ਥੋੜ੍ਹਾ ਉੱਪਰ ਨੂੰ ਚੱਕ ਕੇ ਤਿੱਖਾ ਕਰ ਰਹੇ ਹਾਂ। ਤਿੱਖਾ ਕਰਕੇ ਇਹਨੂੰ ਥੋੜ੍ਹੀ ਜਿਹੀ ਲੁੱਕ ਜ਼ਿਆਦਾ ਵਧੀਆ ਦੇਵਾਂਗੇ। ਪਿੱਛੇ ਨੂੰ ਅਸੀਂ ਲੜ ਨੂੰ ਬਿਠਾਤਾ ਉਸ ਜਗ੍ਹਾ ਤੋਂ ਤੇ ਫਿਰ ਅਸੀਂ ਇਸ ਤਰੀਕੇ ਨਾਲ ਸਿਲਾਈ ਫੇਰ ਦੇਣੀ ਆ। ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਪਹਿਲਾਂ ਤਾਂ ਫਰੰਟ ਤੋਂ ਸੈਮੀ ਲੁੱਕ ਦੇ ਵਿੱਚ ਆਪਣੀ ਦਸਤਾਰ, ਸਾਰੇ ਪੇਚਾਂ ਦਾ ਗੈਪ ਘੱਟ ਹੈ, ਇਹਦੇ ਕਾਰਨ ਸਾਡੀ ਦਸਤਾਰ ਹੈ ਸੈਮੀ ਲੁੱਕ ਦੇ ਵਿੱਚ ਆਈ। ਉੱਪਰੋਂ ਜੀ ਪੇਚਾਂ ਦਾ ਗੈਪ ਦੇਖੋ ਇੱਕ ਉਂਗਲ ਦੇ ਬਰਾਬਰ ਆ। ਸੱਜੇ ਪਾਸੇ ਵੀ ਦਸਤਾਰ ਓਕੇ ਰਿਪੋਰਟ ਆ। ਬਾਕੀ ਮੇਰੇ ਵੀਰੋ, ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਸਟਾਈਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।